ਕੀ ਤੁਸੀਂ ਕਦੇ ਸੋਚਿਆ ਹੈ ਕਿ ਰਾਜਪੁਰਾ ਵਿੱਚ ਲਹਿਰਾਉਣ ਵਾਲੇ ਇਸ ਰਾਸ਼ਟਰੀ ਝੰਡੇ ਦੇ ਪਿੱਛੇ ਕੀ ਸੱਚਾਈ ਛੁਪੀ ਹੋ ਸਕਦੀ ਹੈ? ਇਹ ਤਿਰੰਗਾ ਸਾਡੀ ਸ਼ਾਨ ਹੈ, ਪਰ ਜਦੋਂ ਤੁਸੀਂ ਸੁਣੋਗੇ ਕਿ ਇਸ ਨੂੰ ਲਗਵਾਉਣ ਵਿੱਚ ਕਿੰਨਾ ਖਰਚਾ ਹੋਇਆ ਅਤੇ ਉਹ ਖਰਚਾ ਹੋਣਾ ਕਿਹੜੇ ਕੰਮਾਂ ਤੇ ਚਾਹੀਦਾ ਸੀ, ਤਾਂ ਸ਼ਾਇਦ ਤੁਹਾਡੇ ਵੀ ਮਨ ਵਿੱਚ ਸਵਾਲ ਉੱਠਣਗੇ। ਸਵਾਲ ਇਹ ਵੀ ਹੈ ਕਿ ਇਹ ਰਾਸ਼ਟਰੀ ਤਿਰੰਗਾ ਸਿਰਫ ਆਪਣੀ ਸ਼ਾਨ ਦਿਖਾਉਣ ਲਈ ਲਗਾਇਆ ਗਿਆ ਸੀ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ? ਜੇ ਇਹ ਤਿਰੰਗਾ ਸਾਡੇ ਪੈਸਿਆਂ ਨਾਲ ਲਗਾਇਆ ਗਿਆ ਹੈ ਤਾਂ ਇਸ ਤੇ ਕਿਸੇ ਨਿੱਜੀ ਸੰਸਥਾ ਦਾ ਨਾਮ ਕਿਉਂ ਚਮਕ ਰਿਹਾ ਹੈ? ਕੀ ਇਹ ਸਾਡੇ ਹੱਕਾਂ ਦੀ ਉਲੰਘਣਾ ਨਹੀਂ ਹੈ? ਇਹ ਵੀਡੀਓ ਨੂੰ ਆਖਿਰ ਤੱਕ ਦੇਖੋ ਤਾਂ ਜੋ ਤੁਸੀਂ ਜਾਣ ਸਕੋ ਕਿ ਰਾਜਪੁਰਾ ਦੇ ਇਸ ਮਾਮਲੇ ਦੇ ਪਿੱਛੇ ਅਸਲ ਸੱਚ ਕੀ ਹੈ। ਆਪਣੀ ਰਾਏ ਸਾਂਝੀ ਕਰਨਾ ਨਾ ਭੁੱਲੋ ਤੇ ਇਸ ਮਹੱਤਵਪੂਰਨ ਜਾਣਕਾਰੀ ਨੂੰ ਹੋਰ ਲੋਕਾਂ ਨਾਲ ਵੀ ਸ਼ੇਅਰ ਜ਼ਰੂਰ ਕਰੋ। ਕਦੇ ਸੋਚਿਆ ਹੈ ਕਿ ਰਾਸ਼ਟਰੀ ਝੰਡਾ, ਜੋ ਸਾਡੇ ਮਾਣ ਅਤੇ ਸਨਮਾਨ ਦੀ ਨਿਸ਼ਾਨੀ ਹੈ, ਉਸ ਨਾਲ ਸਿਆਸਤ ਖੇਡਣ ਵਾਲੇ ਕਿਹੜੇ ਲੋਕ ਹਨ? ਜਦੋਂ ਅਸੀਂ ਰਾਸ਼ਟਰੀ ਝੰਡੇ ਨੂੰ ਦੇਖਦੇ ਹਾਂ, ਸਾਨੂੰ ਮਾਣ ਮਹਿਸੂਸ ਹੁੰਦਾ ਹੈ। ਇਹ ਸਾਡੇ ਦੇਸ਼ ਦੀ ਸ਼ਾਨ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਰਾਜਪੁਰਾ ਵਿੱਚ ਲੱਗੇ ਇੱਕ ਰਾਸ਼ਟਰੀ ਝੰਡੇ ਦੇ ਨਾਲ ਜੁੜੀ ਕਹਾਣੀ ਕੁਝ ਹੋਰ ਹੀ ਹੈ? ਜਦੋਂ ਮੈਂ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਰਾਜਪੁਰਾ ਦੇ ਗਗਨ ਚੌਕ ਤੇ ਇਸ ਰਾਸ਼ਟਰੀ ਝੰਡੇ ਨੂੰ ਦੇਖਿਆ ਤਾਂ ਮੇਰੀ ਵੀ ਗਰਵ ਨਾਲ ਗਰਦਨ ਉੱਚੀ ਹੋ ਗਈ। ਪਰ ਜਦੋਂ ਮੇਰੀ ਝੰਡੇ ਦੀ ਫਾਊਂਡੇਸ਼ਨ ਤੇ ਨਜ਼ਰ ਪਈ ਤਾਂ ਉਸ ਤੇ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਸੀ ਈਗਲ ਚੌਕ। ਹੁਣ ਸਵਾਲ ਇਹ ਹੈ ਕਿ ਝੰਡੇ ਦਾ ਸਾਰਾ ਖਰਚਾ ਈਗਲ ਚੌਕ ਵਾਲਿਆਂ ਨੇ ਦਿੱਤਾ ਸੀ? ਇਹ ਸਵਾਲ ਮੇਰੇ ਮਨ ਵਿੱਚ ਬਾਰ-ਬਾਰ ਆ ਰਿਹਾ ਸੀ, ਪਰ ਅਸਲੀ ਸਵਾਲ ਇਹ ਸੀ ਕਿ ਇਹ ਜਵਾਬ ਲਵਾਂ ਤਾਂ ਕਿਸ ਤੋਂ, ਕਿਉਂਕਿ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਅਵਤਾਰ ਸ਼ੇਖੜੀ ਜੀ ਕਿਸੇ ਵੀ ਸਵਾਲ ਦਾ ਜਵਾਬ ਦਿੰਦੇ ਹੀ ਨਹੀਂ, ਪਤਾ ਨਹੀਂ ਕਿਉਂ। ਇਹ ਸਾਰਾ ਮਾਮਲਾ ਸਮਝਣ ਲਈ ਮੈਂ ਖੋਜ ਕਰਨੀ ਸ਼ੁਰੂ ਕੀਤੀ। ਖੋਜ ਕਰਦਿਆਂ ਮੇਰੇ ਹੱਥ ਇੱਕ ਦਸਤਾਵੇਜ਼ ਲੱਗਾ, ਨਗਰ ਕੌਂਸਲ ਰਾਜਪੁਰਾ ਦਾ ਇੱਕ ਮਤਾ। ਇਸ ਮਤੇ ਦੀ ਤਾਰੀਖ ਅਠਾਈ ਫਰਵਰੀ ਦੋ ਹਜ਼ਾਰ ਉੱਨੀ ਸੀ। ਇਸ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਰਾਜਪੁਰਾ ਦੇ ਮੁੱਖ ਚੌਕਾਂ ਨੂੰ ਕੁਝ ਸੰਸਥਾਵਾਂ ਜਾਂ ਅਦਾਰਿਆਂ ਨੂੰ ਸੌਂਪਿਆ ਜਾਵੇਗਾ। ਇਸ ਵਿੱਚ ਇਹ ਵੀ ਲਿਖਿਆ ਸੀ ਕਿ ਕਨੋਪੀਆਂ ਬਣਾਉਣ ਦੇ ਸਾਰੇ ਖਰਚੇ ਸੰਸਥਾਵਾਂ ਜਾਂ ਅਦਾਰਿਆਂ ਨੂੰ ਆਪਣੇ ਪੱਧਰ ਤੇ ਕਰਨੇ ਹੋਣਗੇ ਅਤੇ ਨਗਰ ਕੌਂਸਲ ਇਸ ਕੰਮ ਲਈ ਕੋਈ ਖਰਚਾ ਨਹੀਂ ਕਰੇਗੀ। ਇਹ ਕੰਮ ਕਰਨ ਵਾਲੀਆਂ ਸੰਸਥਾਵਾਂ ਹੀ ਵੀਹ ਸਾਲ ਲਈ ਇਸ ਦੀ ਮੇਨਟੇਨੈਂਸ ਵੀ ਕਰਨਗੀਆਂ। ਇਹਨਾਂ ਸ਼ਰਤਾਂ ਨੂੰ ਮੰਨਦਿਆਂ ਕਨੋਪੀਆਂ ਤੇ ਉਹ ਸੰਸਥਾ ਆਪਣਾ ਨਾਂ ਵੀ ਲਿਖ ਸਕਣਗੇ। ਮਤੇ ਦੇ ਅਨੁਸਾਰ Mukat Pipe Limited Rajpura, Jasper School Rajpura, Patel College Rajpura, Chaudhary Computer Rajpura, Blue Line Gagan Chowk Rajpura, Shri Anil Sood Rajpura ਅਤੇ ਈਗਲ ਮੋਟਲ ਰਾਜਪੁਰਾ ਨੂੰ ਦੋ ਕਨੋਪੀਆਂ ਦਿੱਤੀਆਂ ਗਈਆਂ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜਦੋਂ ਇਸ ਮਤੇ ਵਿੱਚ ਸਾਫ਼-ਸਾਫ਼ ਲਿਖਿਆ ਗਿਆ ਕਿ ਨਗਰ ਕੌਂਸਲ ਇਸ ਕੰਮ ਲਈ ਕੋਈ ਖਰਚਾ ਨਹੀਂ ਕਰੇਗੀ, ਤਾਂ ਕੀ ਇਸ ਤਿਰੰਗੇ ਝੰਡੇ ਦੇ ਸਾਰੇ ਪੈਸੇ ਈਗਲ ਚੌਕ ਵਾਲਿਆਂ ਨੇ ਦਿੱਤੇ? ਸੱਚਾਈ ਦਾ ਪਤਾ ਕਰਨ ਲਈ ਮੈਂ ਆਰ ਟੀ I act ਦੋ ਹਜ਼ਾਰ ਪੰਜ ਦਾ ਸਹਾਰਾ ਲਿਆ।
ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਆਰਟੀਆਈ ਐਕਟ ਦੋ ਹਜ਼ਾਰ ਪੰਜ ਦੇ ਅਧੀਨ ਸੂਚਨਾ ਸੰਬੰਧੀ ਜਾਣਕਾਰੀ ਲੈਣ ਦੀ ਕੋਸ਼ਿਸ਼ ਵੀ ਕੀਤੀ, ਪਰ ਨਗਰ ਕੌਂਸਲ ਨੇ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਬਾਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਮੈਂ ਪਹਿਲੀ ਅਪੀਲ ਫਾਈਲ ਕੀਤੀ, ਜਿਸ ਵਿੱਚ ਨਗਰ ਕੌਂਸਲ ਨੇ ਕੁਝ ਗੁੰਮਰਾਹ ਕਰਨ ਵਾਲੇ ਜਵਾਬ ਦਿੱਤੇ, ਪਰ ਆਖੀਰਕਾਰ ਇਹ ਸੱਚ ਸਾਹਮਣੇ ਆ ਗਿਆ ਕਿ ਰਾਸ਼ਟਰੀ ਝੰਡੇ ਨੂੰ ਲਗਵਾਉਣ ਤੇ ਅੱਠ ਲੱਖ ਚੌਦਾਂ ਹਜ਼ਾਰ ਰੁਪਏ ਦਾ ਖਰਚਾ ਹੋਇਆ ਹੈ ਅਤੇ ਇਹ ਸਾਰਾ ਖਰਚਾ ਨਗਰ ਕੌਂਸਲ ਵੱਲੋਂ ਦਿੱਤਾ ਜਾਵੇਗਾ। ਮਤੇ ਦੇ ਉਲਟ ਇਹ ਖਰਚਾ ਈਗਲ ਚੌਕ ਵਾਲਿਆਂ ਨੇ ਨਹੀਂ, ਬਲਕਿ ਸਾਡੇ ਟੈਕਸਾਂ ਦੇ ਪੈਸਿਆਂ ਨਾਲ ਕੀਤਾ ਗਿਆ। ਹੁਣ ਇੱਥੇ ਇਹ ਸਵਾਲ ਵੀ ਖੜਾ ਹੁੰਦਾ ਹੈ ਕਿ ਜਦੋਂ ਝੰਡਾ ਸਾਡੇ ਪੈਸਿਆਂ ਨਾਲ ਲੱਗਾ ਹੈ ਤਾਂ ਉਸ ਦੀ ਫਾਊਂਡੇਸ਼ਨ ਤੇ ਈਗਲ ਚੌਕ ਕਿਉਂ ਲਿਖਿਆ ਗਿਆ? ਕੀ ਸਿਰਫ ਵਾਹ ਵਾਹੀ ਕਮਾਉਣ ਲਈ ਇਹ ਰਾਸ਼ਟਰੀ ਝੰਡਾ ਲਗਾਇਆ ਗਿਆ ਸੀ? ਇਹ ਪੈਸੇ ਪੀਣ ਵਾਲੇ ਸਾਫ਼ ਪਾਣੀ ਜਾਂ ਸੜਕਾਂ ਜਿਵੇਂ ਜ਼ਰੂਰੀ ਵਿਕਾਸ ਦੇ ਕੰਮਾਂ ਤੇ ਕਿਉਂ ਨਹੀਂ ਲੱਗ ਸਕੇ? ਹੁਣ ਇੱਥੇ ਇਹ ਸਵਾਲ ਵੀ ਖੜਾ ਹੁੰਦਾ ਹੈ ਕਿ ਕਿਉਂ ਇਹ ਪੈਸੇ ਉੱਥੇ ਨਹੀਂ ਲੱਗੇ ਜਿੱਥੇ ਇਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ? ਕਿਉਂਕਿ ਰਾਜਪੁਰਾ ਦੇ ਕਈ ਇਲਾਕਿਆਂ ਵਿੱਚ ਲੋਕ ਪੀਣ ਵਾਲੇ ਸਾਫ਼ ਪਾਣੀ ਨੂੰ ਤਰਸ ਰਹੇ ਹਨ। ਕਈ ਮੁਹੱਲਿਆਂ ਵਿੱਚ ਲੋਕਾਂ ਨੇ ਕਦੇ ਪੱਕੀ ਸੜਕ ਦੇਖੀ ਹੀ ਨਹੀਂ। ਬਰਸਾਤਾਂ ਦੇ ਦਿਨਾਂ ਵਿੱਚ ਲੋਕਾਂ ਦੇ ਹਾਲਾਤ ਬੇਹਾਲ ਹੋ ਜਾਂਦੇ ਹਨ। ਦੋਸਤੋ, ਸਵਾਲ ਪੁੱਛਣੇ ਬਹੁਤ ਜ਼ਰੂਰੀ ਹੈ। ਇਹ ਸਾਡੇ ਪੈਸੇ ਹਨ ਅਤੇ ਇਹ ਸਾਡੇ ਸ਼ਹਿਰ ਦੇ ਵਿਕਾਸ ਲਈ ਹੀ ਖਰਚ ਹੋਣੇ ਚਾਹੀਦੇ ਹਨ। ਕੀ ਤੁਸੀਂ ਮੰਨਦੇ ਹੋ ਕਿ ਇਸੇ ਤਰ੍ਹਾਂ ਹਿਸਾਬ ਮੰਗਣਾ ਸਾਡੇ ਫਰਜ਼ ਵਿੱਚ ਸ਼ਾਮਲ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਆਪਣੇ ਹੱਕ ਲਈ ਜਾਗਰੂਕ ਰਹੋ, ਦੂਸਰਿਆਂ ਨੂੰ ਵੀ ਜਾਗਰੂਕ ਕਰੋ। ਸਾਡਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਅਤੇ ਸੱਚਾਈ ਨੂੰ ਅੱਗੇ ਲਿਆਓ। ਧੰਨਵਾਦ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।